ਬਸ ਬਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ? ਕਾਇਮ ਹੋ ਤਾਂ? ਬਸ ਗੋਪੀ, ਬਸ ਬਸ ਬਸ। ਇਹਦਾ ਨਾ ਆਈ ਟੈਨ ਦਾ ਲੱਗੇ ਸੀ ਆਪਾਂ ਕੰਮ ਕਰਨ, ਗੇਅਰ ਲਾਹਿਆ ਜੀ। ਆਦੇ ਗੇਅਰ ਲਾਹੁਣ ਦਾ ਕਾਰਨ ਵੀ ਦੱਸਦੇ ਕੀ ਆ ਜੀ। ਪਹਿਲੇ ਨੰਬਰ ਤੇ ਤੁਸੀਂ ਦੇਖੋ ਜੀ, ਹੱਬ ਐਕਸਲ ਨਾ ਹੱਬ ਦੇ ਵਿੱਚੋਂ ਨਿਕਲਿਆ ਨਹੀਂ, ਇਹ ਜਾਮ ਵਾਲਾ ਸਣੇ ਤੁਹਾਨੂੰ ਹੱਬਾਂ ਲਾਹ ਕੇ ਸਾਈਡ ਤੇ ਕਰਨੀਆਂ ਪਈਆਂ। ਲੈ, ਐਕਸਲ ਵਿੱਚ ਜਾਮ ਹੋ ਗਿਆ, ਮਤਲਬ ਨਿਕਲਿਆ ਨਹੀਂ ਆ, ਦੋਨੇ ਹੱਬਾਂ ਨਹੀਂ ਨਿਕਲੀਆਂ ਐਕਸਲਾਂ। ਤੇ ਆਹ ਵੇਖ ਲਓ, ਕਲੱਚ ਪਲੇਟ ਦਾ ਗਰਦਾ ਕਿੰਨਾ ਜੀ ਉੱਡਿਆ ਤੇ ਬਲੋਅਰ ਮਾਰਿਆ ਜਦੋਂ ਆਦੇ। ਤੇ ਪਰਲੀ ਹੱਬ ਵੀ ਆਹ ਦੇਖ ਲਓ ਜੀ, ਇਹ ਵੀ ਨਹੀਂ ਨਿਕਲੀ। ਤੇ ਹਜੇ ਡਿਸਕਾਂ ਦਾ ਪਾ ਕੰਮ। ਤੇ ਆਪਾਂ ਗੇਅਰ ਲਾਹੁਣ ਦਾ ਕਾਰਨ ਦੱਸਾਂ ਕੀ ਹੈ ਜੀ? ਆਹ ਦੇ ਇਹ ਆਹ ਦੇ ਇਹ ਹੁੰਦਾ ਜੀ ਕਲੱਚ ਬੈਰਿੰਗ। ਕਲੱਚ ਬੈਰਿੰਗ ਗਿਆ ਆਪਣਾ ਟੁੱਟ। ਟੁੱਟਣ ਦੇ ਕਾਰਨ ਇਹਨੇ ਕੀ ਕੀਤਾ? ਆਹ ਦੇ ਇਹ ਕਲੱਚ ਬੈਰਿੰਗ ਇਹਦੇ ਦੇ ਉੱਤੇ ਚੱਲਦਾ ਹੁੰਦਾ ਜੀ ਐਂ। ਤੇ ਆਹ ਦੇਖੋ, ਇੱਥੇ ਵੀ ਖਰਾਬ ਕਰਤਾ ਜੀ ਜੁਗਾੜ, ਫਿੰਗਰਾਂ ਪ੍ਰੈਸ਼ਰ ਪਲੇਟ ਦੀਆਂ, ਬੈਰਿੰਗ। ਤੇ ਬੈਰਿੰਗ ਨੇ ਫਿਰ ਇੱਕ ਹੋਰ ਜੁਗਾੜ ਖਰਾਬ ਕੀਤਾ। ਚਲੋ ਲੈ ਤੁਸੀਂ, ਕਲੱਚ ਪਲੇਟ ਵੀ ਡਾਊਨ ਸੀਗੀ। ਆਹ ਦੇਖੋ, ਆਹ ਦੇਖੋ, ਪਿਘਲ ਕੇ ਵਿੱਚੋਂ ਨਿਕਲ ਗਿਆ ਸਾਰਾ ਜਿੰਦਰੇ ਦੇ। ਆਹ ਦੇਖ ਲਓ, ਇਹ ਕਾਰਨਾਮਾ ਸਾਰਾ ਕੀਤਾ ਵਾ ਆਹ ਕਲੱਚ ਬੈਰਿੰਗ ਨੇ। ਜਦੋਂ ਤੁਹਾਡਾ ਕਲੱਚ ਨੱਪੇ ਤੇ ਆਵਾਜ਼ ਆਉਂਦੀ ਆ, ਛਾਂ ਛਾਂ ਕੋਈ ਵੀ ਆਵਾਜ਼ ਆਉਂਦੀ ਆ ਜੀ, ਉਹਦੇ ਕਲੱਚ ਦਾ ਬੈਰਿੰਗ ਪਵਾ ਲਓ। ਜੇ ਨਹੀਂ ਬੈਰਿੰਗ ਪਵਾਉਂਦੇ ਤੁਸੀਂ ਤਾਂ ਫੇਰ ਤੁਹਾਨੂੰ ਕਲੱਚ ਪ੍ਰੈਸ਼ਰ ਨਾਲ ਨਵਾਂ ਪਵਾਉਣਾ ਪਊਗਾ ਜੀ। ਹਾਂਜੀ, ਆਹ ਦੇਖ ਲਓ, ਹੁਣ ਇਹਦਾ ਨਵਾਂ ਸੈੱਟ ਲਿਆ Hyundai ਦਾ। ਆਹ ਲਿਆ ਜੀ ਬੈਰਿੰਗ, ਆਹ ਦੇ, ਤੇ ਆਹ ਜੀ ਕਲੱਚ ਪਲੇਟ, ਆਹ ਦੇਖ ਲਓ Hyundai ਦੀ। ਤੇ ਆਹ ਹੈਗਾ ਜੀ ਪ੍ਰੈਸ਼ਰ, ਆਹ ਦੇ ਇਹ ਜੀ ਪ੍ਰੈਸ਼ਰ ਇਹਦਾ ਨਵਾਂ ਪਾਉਣ ਲੱਗੇ। ਹੁਣ ਇਹ ਤਿੰਨ ਚੀਜ਼ਾਂ ਨਵੀਆਂ ਪਈਆਂ ਦੀਆਂ, ਤੇ ਨਹੀਂ ਇਹਦਾ ਸਿੰਗਲ ਇਕੱਲੇ ਇਹਦੇ ਨਾਲ ਹੀ ਕੰਮ ਚੱਲ ਜਾਣਾ ਸੀਗਾ, ਬੈਰਿੰਗ ਦੇ ਨਾਲ ਹੀ। ਜੇ ਪਹਿਲਾਂ ਬਾਈ ਖਿਲਾ ਕੇ ਗੱਡੀ ਵਾਲਾ ਪਵਾ ਲੈਂਦਾ ਬੈਰਿੰਗ ਜੀ, ਤੇ ਫਿਰ ਆਹ ਚੀਜ਼ਾਂ ਦਾ ਨੁਕਸਾਨ ਹੋ ਜਾਣਾ। ਤਰਵੰਜਾ ਸੌ ਰੁਪਏ ਦਾ ਸੈੱਟ ਆਇਆ ਜੀ ਇਹ, ਫਿਰ ਤਰਵੰਜਾ ਸੌ ਰੁਪਈਆ ਇਹ ਬਚ ਜਾਣਾ ਸੀਗਾ ਜੀ। ਆਹ ਲਓ ਜੀ ਆਈ ਟੈਨ, ਤੇ ਆਹ ਦੇਖ ਲਓ ਜੀ, ਕਰੀ ਜਾਂਦਾ ਸਾਫ ਮੁੰਡਾ ਆਪਣਾ। ਦੇਖ ਲਓ ਗੋਪੀ ਰੁਕੀ। ਲਓ ਜੀ, ਇੱਥੇ ਚੱਲਦਾ ਹੁੰਦਾ ਬੈਰਿੰਗ ਕਲੱਚ ਵਾਲਾ, ਆਹ ਦੇ ਆਹ ਨੱਪਦਾ ਹੁੰਦਾ ਐਂ ਜੀ। ਠੀਕ ਆ ਜੀ, ਸ਼ੁਕਰੀਆ, ਧੰਨਵਾਦ। ਵੀਡੀਓ ਦੇਖਣ ਲਈ, ਸਮਾਚਾਰ ਕੱਢਣ ਲਈ ਬਹੁਤ ਬਹੁਤ ਧੰਨਵਾਦ ਦਿਲੋਂ।